ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਥੋੜ੍ਹਾ ਜਿਹਾ ਸੁਣਦੇ ਹਾਂ।
ਹਸਪੀਟਲ 'ਚ ਮਰਦਾ ਹੋਇਆ ਫੋਨ ਦੇ ਉੱਤੇ ਹੀ ਲੱਗੀ ਹੋ, ਐਂ ਕਹਿ ਦੇਈਂ, ਹੋ ਪੁੱਤਰਾਂ ਦੇ ਦਾਨੀ ਦੀ ਜਦੋਂ ਮਰਾਂ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਦਾਨੀ ਦੀ। ਵਾਹ।
ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਪੁੱਤਰਾਂ ਦੇ ਦਾਨੀ ਦੀ ਓਏ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ, ਪੁੱਤਰਾਂ ਦੇ ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਪੁੱਤਰਾਂ ਦੇ ਗੱਜ ਕੇ। ਹਾਂ।
ਦਾਨੀ ਦੀ ਹੋਵੇ ਤਸਵੀਰ ਸਾਹਮਣੇ,
ਗਦ ਗਦ ਮਨ ਹੋਈ ਜਾਵੇ, ਗਦ ਗਦ ਮਨ ਹੋਈ ਜਾਵੇ,
ਗਦ ਗਦ ਮਨ ਹੋਈ ਜਾਵੇ, ਗਦ ਗਦ ਮਨ ਹੋਈ ਜਾਵੇ,
ਗਦ ਗਦ ਮਨ ਹੋਈ,
ਗਦ ਗਦ ਮਨ ਹੋਈ ਜਾਵੇ,
ਮੇਰੀ ਧੜਕਣ ਖਲੋਈ ਜਾਵੇ, ਧੜਕਣ ਖਲੋਈ ਜਾਵੇ,
ਧੜਕਣ ਖਲੋਈ ਜਾਵੇ, ਧੜਕਣ ਖਲੋਈ ਜਾਵੇ,
ਧੜਕਣ ਖਲੋਈ ਜਾਵੇ,
ਧੜਕਣ ਖਲੋਈ ਜਾਵੇ,
ਅੰਮ੍ਰਿਤ ਰਸ ਚੋਈ ਜਾਵੇ।
ਭਾਈ ਸਾਹਿਬ ਇਹ ਉਸ ਸਮੇਂ ਦੀ ਗੱਲ ਕਰ ਰਹੇ ਹਨ ਜਦੋਂ ਮਹਾਂ ਸਿੰਘ ਨੇ ਗੁਰੂ ਮਹਾਰਾਜ ਨੂੰ ਛੱਡਣ ਦਾ ਫੈਸਲਾ ਕੀਤਾ ਸੀ ਤੇ ਉਸ ਟਾਈਮ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਸਿੱਖਾਂ ਤੋਂ ਬੇਦਾਵਾ ਲਿਖਵਾ ਲਿਆ ਸੀ। ਤੇ ਫਿਰ ਜਦੋਂ ਬੇਦਾਵਾ ਲਿਖਾ ਲਿਆ ਤਾਂ ਸਿੱਖ ਗੁਰੂ ਮਹਾਰਾਜ ਨੂੰ ਇਕੱਲੇ ਛੱਡ ਕੇ ਚਲੇ ਗਏ ਸਨ। ਤੇ ਬਾਅਦ ਵਿੱਚ ਉਹ ਮੁਕਤਸਰ ਦੀ ਜੰਗ ਵਿੱਚ ਜਦੋਂ ਆ ਗਏ ਸੀ ਤਾਂ ਫਿਰ ਉਸ ਦੇ ਵਿੱਚ ਮਹਾਂ ਸਿੰਘ ਜਦੋਂ ਸ਼ਹੀਦ ਹੋਇਆ ਸੀ ਤਾਂ ਉਸਨੇ ਗੁਰੂ ਮਹਾਰਾਜ ਨੂੰ ਇੱਕੋ ਹੀ ਡਿਮਾਂਡ ਰੱਖੀ ਸੀ ਕਿ ਗੁਰੂ ਮਹਾਰਾਜ ਜੀ, ਮੇਰੀ ਜਾਨ ਤੁਹਾਡੇ ਬੁੱਕਲ ਵਿੱਚ ਨਿਕਲੇ ਤਾਂ ਹੀ ਮੇਰਾ ਜੀਵਨ ਸਫਲ ਹੋਊਗਾ। ਤੇ ਉਸ ਟਾਈਮ ਮਹਾਂ ਸਿੰਘ ਦੀਆਂ ਅੱਖਾਂ ਵਿੱਚ ਪਾਣੀ ਸੀ ਤੇ ਉਸਨੇ ਗੁਰੂ ਮਹਾਰਾਜ ਨੂੰ ਬੇਦਾਵਾ ਪਾੜਨ ਲਈ ਕਿਹਾ
ਸੀਤਲ ਜੀ ਨੇ ਲਿਖਿਆ। ਐਦਾਂ ਗੋਦ ਵਿੱਚ ਸੀਸ ਰੱਖ ਲਿਆ ਕਲਗੀਆਂ ਵਾਲੇ ਪਾਤਸ਼ਾਹ ਨੇ। ਕਹਿੰਦੇ ਮਹਾਸਿਆਂ ਖੋਲ ਅੱਖਾਂ। ਮਹਾਂ ਸਿੰਘ ਨੇ ਅੱਖਾਂ ਖੋਲੀਆਂ, ਹੱਥੀਂ ਪੂੰਝਦੇ ਰੁਮਾਲ ਨਾਲ ਮੁਖੜਾ, ਪੁੱਤਾਂ ਵਾਂਗ ਛਾਤੀ ਲਾਉਂਦੇ। ਜਿਵੇਂ ਮਾਵਾਂ ਐ ਛਾਤੀ ਲਾਉਂਦੀਆਂ, ਕਲਗੀਧਰ ਪਾਤਸ਼ਾਹ ਨੇ ਮਹਾਂ ਸਿੰਘ ਨੂੰ ਛਾਤੀ ਨਾਲ ਲਾਇਆ, ਕਈ ਕਈ ਵਾਰ ਲਾਇਆ। ਦੱਸ ਬਈ ਕੀ ਚਾਹੀਦਾ ਹੈ? ਵਰ ਦਿੰਦੇ ਨੇ ਅਤੁੱਟ ਮਨ ਆਏ ਮਿਹਰ ਦੇ ਖਜ਼ਾਨਿਆਂ ਚੋਂ। ਮੰਗ ਕੀ ਮੰਗਦਾ? ਪਾਤਸ਼ਾਹ ਅੱਖਾਂ ਚੋਂ ਪਾਣੀ ਹੈ। ਕਲਗੀਆਂ ਵਾਲਿਓ,
ਸੀ। ਤੇ ਬਾਕੀ ਸਿੱਖ ਇਤਿਹਾਸ ਬੜਾ ਹੀ ਜ਼ਬਰਦਸਤ ਤੇ ਮੋਟੀਵੇਸ਼ਨਲ ਹੈ ਤੇ ਸਿੱਖ ਇਤਿਹਾਸ ਤੋਂ ਸਾਨੂੰ ਬਹੁਤ ਜ਼ਿਆਦਾ ਵੱਡੀ ਸੇਧ ਮਿਲਦੀ ਹੈ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਆਪਣੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ ਸਨ ਸਿੱਖ ਕੌਮ ਨੂੰ ਸੁਰੱਖਿਅਤ ਰੱਖਣ ਲਈ, ਤੇ ਉਹਨਾਂ ਨੇ ਸਾਰੇ ਸਿੱਖਾਂ ਨੂੰ ਆਪਣੇ ਪੁੱਤ ਮੰਨਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਾਡੇ ਸਿੱਖ ਇਤਿਹਾਸ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਆਪਣਾ ਸਰਬੰਸ ਸਿੱਖ ਕੌਮ ਲਈ ਵਾਰ ਦਿੱਤਾ ਤੇ ਅੱਜ ਜੋ ਅਸੀਂ ਦਸਤਾਰਾਂ ਸਜਾਉਂਦੇ ਹਾਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਾਰਨ ਹੀ ਅਸੀਂ ਸਿਰਾਂ ਉੱਤੇ ਦਸਤਾਰਾਂ ਸਜਾਉਂਦੇ ਹਾਂ। ਭਾਈ ਸਾਹਿਬ ਦੁਆਰਾ ਗਾਈ ਇਹ ਧਾਰਨਾ ਬੜੀ ਸੋਹਣੀ ਹੈ ਤੇ ਇਸ ਦੀ ਲਿਖਤ ਬੜੀ ਸੁੰਦਰ ਹੈ। ਇਸ ਵਿੱਚ ਭਾਈ ਸਾਹਿਬ ਨੇ ਬੜੇ ਸੋਹਣੇ ਸ਼ਬਦਾਂ ਵਿੱਚ ਬਿਆਨ ਕੀਤਾ ਹੈ ਕਿ ਜਦੋਂ ਸਾਡੀ ਜਾਨ ਨਿਕਲੇ ਘੱਟੋ ਘੱਟ ਗੁਰੂ ਮਹਾਰਾਜ ਦੀ ਤਸਵੀਰ ਸਾਡੇ ਸਾਹਮਣੇ ਹੋਵੇ, ਕਿਉਂਕਿ ਉਹ ਪੁੱਤਰਾਂ ਦੇ ਦਾਨੀ ਮਹਾਨ ਯੋਧੇ Ranjit Singh dhadrianwale ਦੁਆਰਾ ਜੋ ਪਿਛਲੇ ਦਿਨੀ ਗੁਰਮਤਿ ਸਮਾਗਮ ਕੀਤਾ ਗਿਆ ਸੀ, ਉਸ ਦੇ ਵਿੱਚ ਉਸਨੇ ਦਸਵੀਂ ਪਾਤਸ਼ਾਹ ਮਹਾਰਾਜ ਦੀ ਬੜੀ ਸੋਹਣੀ ਤਾਰੀਫ ਕੀਤੀ ਹੈ ਤੇ ਆਪਾਂ ਉਸ ਕਿਵਤਾ ਨੂੰ, ਧਾਰਨਾ ਨੂੰ।